ਵਾਹਿਗੁਰੂ ਸਾਹਿਬ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਨੇ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ 25 ਨਵੰਬਰ ਨੂੰ, ਜਿਹਦੇ ਸੰਬੰਧ ਦੇ ਵਿੱਚ ਸਿੱਖ ਸੰਗਤਾਂ ਵੱਲੋਂ ਦੂਰ ਦੂਰ ਤੋਂ ਜਿੱਥੇ ਤੱਕ ਸਤਿਗੁਰੂ ਮਹਾਰਾਜ ਸਾਹਿਬ ਜੀ ਜਾ ਕੇ ਲੋਕਾਈ ਦਾ ਉਧਾਰ ਕਰਦੇ ਰਹੇ, ਗੁਰ ਗੱਦੀ ਪ੍ਰਾਪਤ ਕਰਨ ਤੋਂ ਪਹਿਲਾਂ ਵੀ ਉਹਨਾਂ ਨੇ ਗੁਰੂ ਦੇ ਪੁੱਤਰ ਹੋਣ ਕਰਕੇ ਤੇ ਪ੍ਰਚਾਰ ਕੀਤਾ ਤੇ ਬਾਅਦ ਦੇ ਵਿੱਚ ਵੀ ਉੱਥੋਂ ਨਗਰ ਕੀਰਤਨ ਜਿਹੜੇ ਅਨੰਦਪੁਰ ਸਾਹਿਬ ਪਹੁੰਚ ਰਹੇ ਨੇ, ਜਿੱਥੇ ਉਹਨਾਂ ਦੇ ਨਗਰ ਕੀਰਤਨ ਪਹੁੰਚ ਰਹੇ ਨੇ, ਉੱਥੇ ਸਿੱਖ ਸੰਗਤਾਂ ਵੱਲੋਂ ਦੁਨੀਆ ਨੂੰ ਪ੍ਰੇਰਨਾ ਕੀਤੀ ਜਾ ਰਹੀ ਹੈ। ਗੁਟਕੇ, ਪੋਥੀਆਂ, ਇਤਿਹਾਸ, ਕਈ ਤਰ੍ਹਾਂ ਦੇ ਇਤਿਹਾਸ ਛਪਵਾ ਕੇ ਤਸਵੀਰਾਂ ਸਮੇਤ ਵੰਡੇ ਜਾ ਰਹੇ ਨੇ ਫ੍ਰੀ, ਤੇ ਲੋਕਾਂ ਨੂੰ ਪ੍ਰੇਰਨਾ ਦਿੱਤੀ ਜਾ ਰਹੀ ਹੈ ਕਿ ਉੱਥੇ ਪਹੁੰਚੋ ਤੇ ਤਾਂ ਕਿ ਉਹਨਾਂ ਦੇ ਜੀਵਨ ਦੇ ਵਿੱਚੋਂ ਜੋ ਸਾਨੂੰ ਸਿੱਖਿਆਵਾਂ ਮਿਲਦੀਆਂ ਨੇ, ਉਹ ਤੋਂ ਅਸੀਂ ਲਾਭ ਲੈ ਸਕੀਏ। ਅੱਜ ਅਸੀਂ ਹੁਣ ਜੋ ਉਹਨਾਂ ਨੇ ਘਾਲਣਾਂ ਘਾਲੀਆਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ, ਹੁਣ ਸਮੁੱਚੀ ਜਿਹੜੀ ਬਾਣੀ ਹੈ, ਬਾਣੀ ਦੇ ਵਿੱਚ ਜਿੱਥੇ ਸਾਨੂੰ ਨਾਮ ਤੇ ਸਿੱਖਿਆ ਤੇ ਪਰਮਾਤਮਾ ਦੀ ਸਿਫਤ ਸਲਾਹ ਦੀ ਦਾਤ ਮਿਲਦੀ ਹੈ, ਉੱਥੇ ਸਾਨੂੰ ਹੋਰ ਸਾਰੇ ਜਿਹੜੇ ਉਪਦੇਸ਼ ਮਿਲਦੇ ਨੇ ਕਿ ਅਸੀਂ ਸੰਸਾਰ ਦੇ ਵਿੱਚ ਕਿਵੇਂ ਰਹਿਣਾ ਹੈ, ਸੰਸਾਰ ਨਾਲ ਕਿਵੇਂ ਵਰਤਣਾ ਹੈ ਤੇ ਆਪਣੇ ਜੀਵਨ ਨੂੰ ਸੁਹਾਵਾ ਬਾਗ ਕਿਵੇਂ ਬਣਾਉਣਾ ਹੈ। ਤੇ ਬਾਕੀ ਅਰਦਾਸ ਬਹੁਤੇ ਸ਼ਬਦਾਂ ਦੇ ਵਿੱਚ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨ ਦੀ ਜੁਗਤੀ ਦੱਸੀ ਹੈ। ਅੱਜ ਅਸੀਂ ਸ੍ਰੀ ਗੁਰੂ ਮਹਾਰਾਜ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੇ ਇੱਕ ਸ਼ਬਦ ਨੂੰ ਵਿਚਾਰਦੇ ਹਾਂ। ਸਤਿਗੁਰੂ ਮਹਾਰਾਜ ਸਾਹਿਬ ਇਸ ਸ਼ਬਦ ਰਾਹੀਂ ਸਾਨੂੰ ਕੀ ਉਪਦੇਸ਼ ਦਿੰਦੇ ਨੇ? ਸਤਿਗੁਰੂ ਮਹਾਰਾਜ ਸਾਹਿਬ ਜੀ ਨੌਵੇਂ ਪਾਤਸ਼ਾਹ ਦਾ ਇਹ ਸ਼ਬਦ ਹੈ। ਉਹਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਰੇ ਮਨ ਹੇ ਮੇਰੇ ਮਨ, ਰਾਮ ਸਿਉ ਕਰ ਪ੍ਰੀਤ। ਕਹਿੰਦੇ ਨੇ ਉਹ ਸੱਚੀ ਜਿਹੜੀ ਪ੍ਰੀਤ ਆ ਨਾ, ਉਹ ਪਰਮਾਤਮਾ ਦੇ ਨਾਲ ਪਾ। ਕਈ ਮਿਸਾਲ ਦੇ ਕੇ ਗੁਰਬਾਣੀ ਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਮੱਛੀ ਦੀ ਪ੍ਰੀਤ ਦਾ ਜ਼ਿਕਰ ਕੀਤਾ, ਬੰਬੀਹੇ ਦਾ, ਫਿਰ ਪਾਣੀ ਤੇ ਦੁੱਧ ਦਾ। ਹੁਣ ਦੁੱਧ ਦੇ ਵਿੱਚ ਜਦੋਂ ਪਾਣੀ ਪੈ ਜਾਂਦਾ ਤੇ ਉਹਨੂੰ ਅੱਗ 'ਤੇ ਚੜ੍ਹਾਇਆ ਜਾਂਦਾ ਤੇ ਦੁੱਧ ਨੇ ਪਾਣੀ ਨੂੰ ਆਪਣਾ ਰੂਪ ਦੇ ਦਿੱਤਾ। ਫਿਰ ਪਾਣੀ ਆਪਣਾ ਫਰਜ਼ ਸਮਝ ਕੇ ਆਪਟਣ ਆਪੇ ਖਪੇ, ਦੁੱਧ ਕੋ ਖਪਣ ਨਾ ਦੇ। ਤੇ ਉਹ ਪਾਣੀ ਜਦੋਂ ਉਬਾਲਾ ਆਉਂਦਾ, ਚੁੱਲ੍ਹੇ 'ਤੇ ਰੱਖੀਦਾ ਤੇ ਉਹ ਪਾਣੀ ਹੀ ਸੜਦਾ ਹੈ, ਦੁੱਧ ਨੂੰ ਆਂਚ ਨਹੀਂ ਆਉਣ ਦਿੰਦਾ। ਇਹ ਹੈ ਪ੍ਰੀਤ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਰੇ ਮਨ ਰਾਮ ਸਿਉ ਕਰ ਪ੍ਰੀਤ। ਤੇ ਇਸ ਸ਼ਬਦ ਦੇ ਵਿੱਚ ਬਹੁਤ ਵਧੀਆ ਸਿੱਖਿਆ ਦਿੱਤੀ। ਕਹਿੰਦੇ ਨੇ, ਸਰਵਣ ਗੋਬਿੰਦ ਗੁਣ ਸੁਨੋ। ਸਤਿਗੁਰੂ ਜੀ ਕਹਿੰਦੇ ਨੇ, ਪਰਮਾਤਮਾ ਦੀ ਸਿਫਤ ਸਲਾਹ ਸੰਗਤ ਵਿੱਚ ਆ ਕੇ ਸੁਣੋ। ਸੁਣਨ ਨੂੰ ਪਹਿਲਾਂ ਕਿਹਾ ਗਿਆ ਹੈ, ਆਇਓ ਸੁਣਨ ਪੜਨ ਕੋ ਬਾਣੀ। ਅਸੀਂ ਸੰਗਤ ਵਿੱਚ ਆਵਾਂਗੇ, ਪਹਿਲਾ ਫਰਜ਼ ਵਾ ਸਾਡਾ ਸੇਵਾ ਤੇ ਫਿਰ ਸੁਣਨਾ। ਜਦੋਂ ਅਸੀਂ ਸੁਣਾਂਗੇ ਤੇ ਸਤਿਗੁਰੂ ਜੀ ਕਹਿੰਦੇ ਨੇ, ਸੁਣ ਸੁਣ ਅੰਧੇ ਪਾਵੇਂ ਰਾਹ। ਮਨੁੱਖ ਜਿਹੜਾ ਅੰਨ੍ਹਾ ਹੈ ਤੇ ਉਹ ਸਿਰਫ ਸੁਣ ਕੇ ਉਹਨੂੰ ਗਿਆਨ ਹੋ ਜਾਂਦਾ ਹੈ। ਜਦੋਂ ਅਸੀਂ ਸੁਣਾਂਗੇ ਤੇ ਫਿਰ ਇੱਕ ਦਿਨ ਉਹੋ ਜਿਹਾ ਦਿਨ ਆਊਗਾ ਤੇ ਅਸੀਂ ਫਿਰ ਗਾਵਾਂਗੇ ਵੀ, ਪੜ੍ਹਾਂਗੇ ਵੀ। ਉਹ ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਸਰਵਣ ਗੋਬਿੰਦ ਗੁਣ ਸੁਨੋ, ਅਰ ਗਾਵੋ ਰਸਨਾ ਗੀਤ। ਕਹਿੰਦੇ ਨੇ ਆਪਣੀ ਜੀਭਾ ਦੇ ਨਾਲ ਉਹ ਪਰਮਾਤਮਾ ਦੀ ਸਿਫਤ ਸਲਾਹ ਦੇ ਜਿਹੜੇ ਗੀਤ ਆ, ਉਹਨੂੰ ਗਾਓ। ਰਹਾਉ। ਅੱਗੇ ਕਹਿੰਦੇ ਨੇ, ਕਰ ਸਾਧ ਸੰਗਤ, ਸੰਗਤ ਕਰੋ ਗੁਰੂ ਦੀ, ਸਿਮਰ ਮਾਧੋ, ਉਹ ਪਰਮਾਤਮਾ ਦਾ ਸਿਮਰਨ ਕਰੋ। ਪਰਮਾਤਮਾ ਨੇ ਜਿੰਨੇ ਵੀ ਨਾਮ ਸੀ, ਦੋ ਹੀ ਧਰਮ ਸਨ ਜਦੋਂ ਗੁਰੂ ਨਾਨਕ ਦੇਵ ਜੀ ਆਏ, ਇੱਕ ਮੁਸਲਮਾਨਾਂ ਦਾ, ਇੱਕ ਹਿੰਦੂਆਂ ਦਾ। ਉਹਨਾਂ ਨੇ ਜਿਹੜੇ ਨਾਮ ਵਰਤੇ ਨੇ ਪਰਮਾਤਮਾ ਵਾਸਤੇ, ਦੇਵੀਆਂ ਦੇਵਤਿਆਂ ਵਾਸਤੇ, ਤੇ ਗੁਰੂ ਸਾਹਿਬਾਂ ਨੇ ਉਹਨਾਂ ਨਾਮਾਂ ਨੂੰ ਅਕਾਲ ਪੁਰਖ ਵਾਸਤੇ ਵਰਤੇ। ਮਾਧੋ ਦਾ ਭਾਵ ਹੈ ਮਾ, ਮਾਇਆ ਤੇ ਭਾਵ ਪਤੀ, ਤੇ ਪਰਮਾਤਮਾ ਲਕਸ਼ਮੀ ਦਾ ਪਤੀ। ਸਤਿਗੁਰੂ ਜੀ ਕਹਿੰਦੇ ਨੇ, ਇਹ ਮਾਇਆ ਦਾ ਮਾਲਕ ਕੌਣ ਹੈ? ਪਰਮਾਤਮਾ। ਸਤਿਗੁਰੂ ਕਹਿੰਦੇ ਨੇ ਕਿ ਕਰ ਸਾਧ ਸੰਗਤ ਸਿਮਰ ਮਾਧੋ, ਫਿਰ ਕੀ ਹੋਏਗਾ? ਹੋਹਿ ਪਤਿਤ ਪੁਨੀਤ। ਪਤਿਤ ਦਾ ਭਾਵ ਜਿਹੜਾ ਡਿੱਗ ਪਿਆ, ਬਹੁਤ ਵੱਡਾ ਪਾਪੀ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਤੂੰ ਫਿਰ ਪਵਿੱਤਰ ਹੋ ਜਾਏਗਾ ਜੇ ਉਹਦਾ ਸਿਮਰਨ ਕਰੇਗਾ ਤੇ ਸੁਣੇਗਾ, ਫਿਰ ਉਹਦਾ ਸਿਮਰਨ ਕਰੇਗਾ, ਉਹਦੇ ਗੁਣ ਗਾਏਗਾ, ਉਹਦੇ ਗੁਣਾਂ ਨੂੰ ਸੁਣੇਗਾ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਵੇਖ, ਸਮਾਂ ਬਹੁਤ ਥੋੜ੍ਹਾ ਹੈ, ਇਹ ਤਿੰਨ ਅਵਸਥਾਵਾਂ ਨੇ, ਤੇ ਬਚਪਨ ਤੇ ਜਵਾਨੀ ਤੇ ਬੁਢੇਪਾ। ਇਸ ਕਹਿੰਦੇ ਨੇ ਮਨੁੱਖ ਦਾ ਸਮਾਂ ਅੱਜ ਕੱਲ੍ਹ ਕਰਦਿਆਂ ਇਹ ਲੰਘ ਜਾਂਦਾ ਹੈ। ਕਾਲ ਬਿਆਲ ਜਿਉ ਪਰਿਓ ਡੋਲੈ, ਮੁਖ ਪਸਾਰੈ ਮੀਤ। ਕਾਲ ਰੂਪੀ ਸੱਪ ਇਹ ਮੂੰਹ ਖੋਲ੍ਹ ਕੇ ਖੜ੍ਹਾ ਹੈ ਵੀ ਮੈਂ ਕਦੋਂ ਇਸ ਜੀਵ ਨੂੰ ਗਰਸ ਲਵਾਂ। ਤੇ ਸਤਿਗੁਰੂ ਜੀ ਕਹਿੰਦੇ ਨੇ ਆਜ ਕਾਲ ਪੁਨ ਤੋਹਿ ਗਰਸ ਹੈ। ਕਹਿੰਦੇ ਨੇ ਪਤਾ ਨਹੀਂ ਅੱਜ ਜਾਂ ਕੱਲ੍ਹ ਕਿਸੇ ਦਿਨ ਕੋਈ ਦਿਨ ਇਹੋ ਜਿਹਾ ਆ ਜਾਣਾ, ਉਹਨੇ ਤੈਨੂੰ ਇਸ ਮੌਤ ਰੂਪੀ ਸੱਪ ਨੇ ਗਰਸ ਲੈਣਾ। ਸਮਝ ਰਾਖੋ ਚੀਤ। ਕਹਿੰਦੇ ਨੇ ਇਸ ਗੱਲ ਨੂੰ ਆਪਣੇ ਚਿੱਤ ਵਿੱਚ ਵਸਾ ਕੇ ਰੱਖ ਕਿ ਇਸ ਸੰਸਾਰ ਦੇ ਵਿੱਚ ਇੱਥੇ ਸਦਾ ਨਹੀਂ ਰਹਿਣਾ, ਮੌਤ ਨੇ ਇੱਕ ਦਿਨ ਘੇਰ ਲੈਣਾ, ਖਾ ਲੈਣਾ ਹੈ ਮੌਤ ਰੂਪੀ ਸੱਪ ਨੇ। ਮਨੁੱਖ ਦਾ ਜੀਵਨ ਜਿਹੜਾ ਹੈ ਉਹਨੂੰ ਦੋ ਗੱਲਾਂ ਭੁੱਲੀਆਂ ਰਹਿੰਦੀਆਂ ਨੇ, ਬਾਕੀ ਸਭ ਕੁਝ ਯਾਦ ਰਹਿੰਦਾ। ਇੱਕ ਮੌਤ ਭੁੱਲੀ ਰਹਿੰਦੀ, ਇੱਕ ਪਰਮਾਤਮਾ। ਉਹਨੂੰ ਗੁਰਬਾਣੀ ਦੇ ਵਿੱਚ ਮੰਮਾ ਅੱਖਰ ਵਿਸਰਿਆ, ਮਧਸੂਦਨ ਤੇ ਮੌਤ, ਇਹ ਦੋਵੇਂ ਅੱਖਰ ਜਿਹੜੇ ਨੇ ਪਰਮਾਤਮਾ ਦੇ ਵਰਤੇ ਨੇ। ਕਹਿੰਦੇ ਨੇ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਤੇ ਕਹਿੰਦੇ ਨੇ ਮਨੁੱਖ ਨੂੰ ਮੌਤ ਭੁੱਲ ਗਈ, ਖਸਮ ਵਿਸਾਰ ਮਾਲਕ ਵੀ ਭੁੱਲ ਗਿਆ, ਖੁਆਰੀ ਕੀਨੀ ਤੇ ਫਿਰ ਇਹ ਖੁਆਰ ਜ਼ਰੂਰ ਹੋਵੇਗਾ। ਜੇ ਇਹਨੂੰ ਮੌਤ ਚੇਤੇ ਰਹੇਗੀ ਤੇ ਫਿਰ ਇਹਦਾ ਜੀਵਨ ਦੇ ਵਿੱਚ ਕਾਫੀ ਸੁਧਾਰ ਆ ਜਾਵੇਗਾ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਆਜ ਕਾਲ ਪੁਨ ਤੋਹਿ ਗਰਸ ਹੈ, ਸਮਝ ਰਾਖੋ ਚੀਤ। ਕਹੇ ਨਾਨਕ, ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਰਾਮ ਭਜ ਲੈ, ਪਰਮਾਤਮਾ ਦਾ ਸਿਮਰਨ ਕਰ ਲੈ। ਜਾਤ ਅਵਸਰ ਬੀਤ। ਜਾਤ ਦਾ ਭਾਵ ਇੱਥੇ ਇਹ ਜਿਹੜੀ ਅਵਸਰ, ਅਵਸਰ ਦਾ ਭਾਵ ਹੈ ਸਮਾਂ, ਉਮਰ ਦਾ ਜਿਹੜਾ ਸਮਾਂ ਉਹ ਬੀਤਦਾ ਜਾ ਰਿਹਾ ਹੈ ਤੇ ਤੂੰ ਇਸ ਇੰਨੇ ਸਮੇਂ ਦੇ ਵਿੱਚ ਤੇ ਉਸ ਪਰਮਾਤਮਾ ਨੂੰ ਯਾਦ ਕਰ ਲਾ।
ਤੇ ਫਿਰ ਜਦੋਂ ਮੌਤ ਆ ਗਈ ਤੇ ਉਸ ਵੇਲੇ ਨਹੀਂ ਯਾਦ ਕੀਤਾ ਜਾਣਾ। ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਬਾਣੀ ਤੇ ਭਗਤਾਂ ਨੇ ਸਾਨੂੰ ਉਪਦੇਸ਼ ਦਿੱਤਾ ਹੈ। ਕਹਿੰਦੇ ਨੇ ਇਹ ਸਮਾਂ ਹੁੰਦਾ ਹੈ, ਇੱਕ ਵੱਤਰ ਹੁੰਦਾ ਹੈ ਹਰ ਇੱਕ ਚੀਜ਼ ਦਾ। ਇਹ ਮਨੁੱਖਾ ਸਮਾਂ ਇੱਕ ਰੁੱਤ ਹੈ ਤੇ ਜਵਾਨੀ ਤਾਕਤ ਜਦੋਂ ਹੁੰਦੀ ਸਰੀਰ ਦੇ ਵਿੱਚ, ਉਹ ਇੱਕ ਸਮਾਂ ਹੁੰਦਾ ਹੈ, ਇੱਕ ਵੱਤਰ ਹੁੰਦਾ ਹੈ। ਤੇ ਜੇ ਵੱਤਰ ਖੁੰਝ ਗਿਆ ਤੇ ਫਿਰ ਉਹ ਸਮਾਂ ਹੱਥ ਨਹੀਂ ਆਉਣਾ, ਕਿਉਂਕਿ ਨੈਣੋਂ ਨੀਰ ਵਹੇ ਤਨ ਖੀਨਾ, ਭਏ ਕੇਸ ਦੁਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੇ ਪ੍ਰਾਨੀ। ਕਹਿੰਦੇ ਨੇ ਅੱਖਾਂ, ਬੁਢੇਪਾ ਆ ਜਾਣਾ, ਅੱਖਾਂ ਵਿੱਚੋਂ ਪਾਣੀ ਵਗਣਾ ਸ਼ੁਰੂ ਹੋ ਜਾਣਾ, ਤੇਰੇ ਕੋਲ ਬੋਲ ਨਹੀਂ ਹੋਣਾ, ਬਲ ਵੀ ਜਾਂਦਾ ਰਹਿਣਾ, ਫੇਰ ਕੀ ਕਰੇਂਗਾ? ਸਮਾਂ ਰਹਿੰਦਿਆਂ ਉਸ ਪਰਮਾਤਮਾ ਨੂੰ ਯਾਦ ਕਰ ਤੇ ਉਸ ਮੌਤ ਨੂੰ ਵੀ ਯਾਦ ਕਰ। ਇਹ ਹੈ ਅੱਜ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦਾ ਸ਼ਬਦ ਤੋਂ ਵਿੱਚੋਂ ਸਾਨੂੰ ਸਿੱਖਿਆ ਮਿਲੀ। ਅਸੀਂ ਹੁਣ ਹਰ ਰੋਜ਼ ਇਤਿਹਾਸ ਤੇ ਗੁਰਬਾਣੀ, ਉਹਨਾਂ ਦੇ ਜੀਵਨ ਦਾ ਜੋ ਉਹਨਾਂ ਨੇ ਘਾਲਣਾ ਘਾਲੀ ਹੈ, ਬੜੀਆਂ ਉਹਨਾਂ ਦੀਆਂ ਗੁਰਬਾਣੀ ਵਿੱਚ ਤੇ ਉਹਨਾਂ ਦੇ ਜੀਵਨ ਵਿੱਚ ਜੋ ਇਤਿਹਾਸ ਰਚਿਆ ਗਿਆ ਉਹਨਾਂ ਵੱਲੋਂ, ਉਹ ਸਾਡੇ ਜੀਵਨ ਨੂੰ ਸੇਧ ਦਿੰਦਾ ਹੈ। ਕਿਵੇਂ ਉਹ ਗੁਰੂ ਸਾਹਿਬਾਂ ਸਾਰਿਆਂ ਨੇ ਇੱਕ ਹੀ ਵਿਚਾਰ ਰੱਖੀ ਹੈ ਤੇ ਜਦੋਂ ਉਹ ਆਉਂਦੇ ਨੇ ਗੁਰੂ ਸਾਹਿਬ, ਸਾਰਿਆਂ ਦੇ ਨਾਲ ਹੀ ਇਹੋ ਜਿਹੀਆਂ ਔਕੜਾਂ ਆਈਆਂ, ਕਿਉਂਕਿ ਜਿੱਥੇ ਉਹ ਧਰਮ ਦੇ ਠੇਕੇਦਾਰਾਂ ਵੱਲੋਂ ਉਹਨਾਂ ਨੂੰ ਦੁੱਖ ਸਹਿਣਾ ਪਿਆ ਤੇ ਸਚਾਈ ਕਰਕੇ, ਉੱਥੇ ਪਰਿਵਾਰ ਵੱਲੋਂ ਵੀ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਦਿੱਤੀ ਤੇ ਆਪਣੇ ਉਹਨਾਂ ਦੇ ਪਰਿਵਾਰ ਦਾ ਵੀ, ਬੱਚਿਆਂ ਦਾ ਵੀ ਵਿਰੋਧ ਹੋਇਆ। ਇਸੇ ਤਰ੍ਹਾਂ ਗੁਰੂ ਸਾਹਿਬ ਛੇਵੇਂ ਪਾਤਸ਼ਾਹ ਹਰਿਮੰਦਰ ਸਾਹਿਬ ਜਦੋਂ ਛੱਡ ਕੇ ਚਲੇ ਗਏ ਤੇ ਬਾਕੀ ਉਹ ਦੁਬਾਰਾ ਨਹੀਂ ਆਏ ਛੇਵੇਂ ਪਾਤਸ਼ਾਹ। ਤੇ ਨੌਵੇਂ ਪਾਤਸ਼ਾਹ ਜਦੋਂ ਗੁਰਗੱਦੀ ਮਿਲੀ ਤੇ ਹਰਿਮੰਦਰ ਸਾਹਿਬ ਆਏ ਤੇ ਉਹ 34-35 ਸਾਲ, ਕਾਫੀ ਸਮਾਂ ਜਿਹੜਾ ਇਹ ਉਹਨਾਂ ਕਬਜ਼ੇ ਦੇ ਵਿੱਚ ਸੀ ਉਹ ਸੇਵਾਦਾਰਾਂ ਦੇ, ਤੇ ਉਹਨਾਂ ਨੇ ਦਰਵਾਜ਼ੇ ਬੰਦ ਕਰ ਲਏ। ਗੁਰੂ ਸਾਹਿਬ ਬਾਹਰੋਂ ਬੈਠ ਕੇ ਤੇ ਚਲੇ ਗਏ। ਫਿਰ ਜਦੋਂ ਉਹ ਕੀਰਤਪੁਰ ਸਾਹਿਬ ਗਏ ਤੇ ਉੱਥੇ ਵੀ ਉਹਨਾਂ ਦਾ ਜਿਹੜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਸਨ, ਉਹਨਾਂ ਨੇ ਵਿਰੋਧ ਕਰਵਾਇਆ। ਤੇ ਗੁਰੂ ਸਾਹਿਬ ਨੇ ਸਭ ਕੁਝ ਸਮਝ ਕੇ, ਕਿਉਂਕਿ ਇਹ ਵੀ ਉਹਨਾਂ ਦੀ ਜੱਦੀ ਜਾਇਦਾਦ ਸੀ, ਕੀਰਤਪੁਰ ਸਾਹਿਬ ਵੀ ਉਹਨਾਂ ਦੇ ਪਿਤਾ ਨੇ ਹੀ ਵਸਾਇਆ ਸੀਗਾ, ਤੇ ਉਹ ਉਹਨਾਂ ਨੇ ਦਾਅਵਾ ਨਹੀਂ ਕੀਤਾ।
ਤੇ ਉਹ ਜਾ ਕੇ ਤੇ ਆਪਣੀ ਹੀ ਜ਼ਮੀਨ ਖਰੀਦ ਕੇ ਤੇ ਵੱਖਰਾ ਸ਼ਹਿਰ ਵਸਾ ਕੇ ਉੱਥੇ ਰਹੇ, ਪਰ ਉਹਨਾਂ ਨੇ ਲੜਾਈ ਝਗੜੇ 'ਚ ਨਹੀਂ ਪਏ, ਕਿਉਂਕਿ ਕਬੀਰ ਜੀ ਕਹਿੰਦੇ ਨੇ, ਦਾਵੇ ਦਾਜਨ ਹੋਤ ਹੈ। ਦਾਜਨ ਦਾ ਭਾਵ ਸਾੜ, ਜਿਹੜਾ ਕਹਿੰਦਾ ਨਾ ਲੜਾਈ ਝਗੜਾ ਕਰਦਾ, ਦਾਅਵਾ ਕਰਦਾ, ਇਹ ਮੈਂ ਛੱਡਣਾ ਨਹੀਂ। ਦਾਵੇ ਦਾਜਨ ਹੋਤ ਹੈ, ਨਿਰਦਾਵੇ ਰਹੇ ਨਿਸੰਕ, ਜੋ ਜਨ ਨਿਰਦਾਵੇ ਰਹੇ, ਗਨੇ ਇੰਦਰ ਸੋ ਰੰਕ। ਕਹਿੰਦੇ ਨੇ ਜਿਹੜਾ ਦਾਅਵਾ ਕਰਦਾ ਉਹ ਕੰਗਾਲ ਹੈ ਤੇ ਜਿਹੜਾ ਦਾਅਵਾ ਛੱਡ ਦਿੰਦਾ ਉਹ ਰਾਜਾ ਹੈ। ਇਸ ਕਰਕੇ ਗੁਰਬਾਣੀ ਤੇ ਇਤਿਹਾਸ ਨੂੰ ਨਾਲ ਲਾ ਕੇ ਉਹਨਾਂ ਦੇ ਜੀਵਨ ਤੋਂ ਸੇਧ ਲਵਾਂਗੇ। ਜੇ 25 ਤਰੀਕ ਤੱਕ ਜਿੰਨੀ ਕੁ ਗੁਰੂ ਸਾਹਿਬਾਂ ਨੇ, ਪਰਮਾਤਮਾ ਸਾਨੂੰ ਬੁੱਧੀ ਦੇਵੇਗਾ, ਉਹਦੇ ਅਨੁਸਾਰ ਤੇ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਵਾਂਗੇ। ਸਾਰਿਆਂ ਨੇ ਰਲ ਮਿਲ ਕੇ ਤੇ ਉਹਨਾਂ ਦੇ ਜੀਵਨ ਤੋਂ, ਉਹਨਾਂ ਦੀ ਬਾਣੀ ਤੋਂ ਸੇਧ ਲੈ ਕੇ ਤੇ ਆਪਣੇ ਜੀਵਨ ਨੂੰ ਸੁਧਾਰਨਾ ਤੇ ਲਾਭ ਲੈਣਾ। ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।